ਸਤਿ ਸ਼੍ਰੀ ਅਕਾਲ ਜੀ। ਆਮ ਤੌਰ 'ਤੇ ਦੇਖਿਆ ਜਾਂਦਾ ਕਿ ਬੱਚਿਆਂ ਨੂੰ ਜ਼ਿਆਦਾ ਗਰਮੀ ਅਤੇ ਜ਼ਿਆਦਾ ਠੰਡ ਵਿੱਚ ਨੰਗੇ ਪੈਰ ਰੱਖਣ ਨਾਲ, ਸਹੀ ਢੰਗ ਨਾਲ ਕੱਪੜੇ ਨਾ ਪਾਏ ਜਾਣ ਜਾਂ ਸਾਫ਼ ਪਾਣੀ ਨਾ ਦਿੱਤਾ ਜਾਵੇ ਜਾਂ ਸਹੀ ਖੁਰਾਕ ਨਾ ਦਿੱਤੀ ਜਾਵੇ ਤਾਂ ਡਾਇਰੀਆ ਮਤਲਬ ਦਸਤ ਲੱਗ ਜਾਂਦੇ ਆ, ਜਿਸ ਨਾਲ ਬੱਚਾ ਕਾਫੀ ਕਮਜ਼ੋਰ ਹੋ ਜਾਂਦਾ ਅਤੇ ਪਾਣੀ ਦੀ ਘਾਟ ਵੀ ਹੋ ਜਾਂਦੀ ਹੈ।
ਦਸਤ ਬਹੁਤ ਜ਼ਿਆਦਾ ਜੇ ਬੱਚੇ ਨੂੰ ਜ਼ਿਆਦਾ ਠੰਡ ਲੱਗ ਜੇ ਜਾਂ ਗਰਮੀ ਲੱਗ ਜੇ, ਤਾਂ ਨੰਗੇ ਪੈਰ ਤੋਂ ਦਸਤ ਲੱਗ ਜਾਂਦੇ। ਦਸਤ ਮਤਲਬ ਜੇ ਬਾਹਰੋਂ ਲੈ ਕਰਦੇ ਬੱਚਾ, ਤਾਂ ਉਹਦੇ ਵਿੱਚ ਕੀ ਕਰਨਾ ਆਪਾਂ? ਵਧੀਆ ਸਾਫ਼ ਪਾਣੀ ਉਬਾਲ ਕੇ ਠੰਡਾ ਕਰਕੇ ਦੇ ਸਕਦੇ ਹਾਂ, ਓ ਆਰ ਐਸ ਦਾ ਘੋਲ ਦੇ ਸਕਦੇ ਹਾਂ, ਖਿਚੜੀ ਬਣਾ ਕੇ ਦੇ ਸਕਦੇ ਹਾਂ, ਹੈ ਨਾ।
ਇਸ ਤੋਂ ਬਚਣ ਲਈ ਸਭ ਤੋਂ ਪਹਿਲਾਂ ਸਾਨੂੰ ਘਰ ਹੀ ਇਲਾਜ ਸ਼ੁਰੂ ਕਰ ਲੈਣਾ ਚਾਹੀਦਾ। ਜਿਵੇਂ ਬੱਚੇ ਨੂੰ ਓ ਆਰ ਐਸ ਦਾ ਘੋਲ ਬਣਾ ਕੇ ਸ਼ੁਰੂ ਕਰ ਦਿਓ।
ਅਤੇ ਕੇਲਾ ਫੇਹ ਕੇ ਦੇ ਦਿਓ, ਉਹਦੇ ਨਾਲ ਬੱਚਾ ਛੇਤੀ ਠੀਕ ਹੋ ਜਾਂਦਾ।
ਓ ਆਰ ਐਸ ਦਾ ਘੋਲ ਆਪਾਂ ਘਰ ਹੀ ਬਣਾ ਸਕਦੇ ਹਾਂ।
ਜੇ ਜੇ ਬੱਚਾ ਫੇਰ ਵੀ ਨਾ ਠੀਕ ਹੋਵੇ, ਤਾਂ ਆਪਾਂ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ।
ਅਤੇ ਬੱਚੇ ਨੂੰ ਵਾਰ ਵਾਰ ਪਿਲਾਓ, ਪਾਣੀ ਦੀ ਘਾਟ ਨਹੀਂ ਹੋਵੇਗੀ।
ਇਸ ਕਰਕੇ ਵੀ ਸਾਵਧਾਨ ਨੂੰ ਤਿਆਰ ਰੱਖਣਾ ਚਾਹੀਦਾ।
ਬੱਚੇ ਨੂੰ ਅਸੀਂ ਕੇਲਾ ਵੀ ਫੇਹ ਕੇ ਦੇ ਸਕਦੇ ਹਾਂ ਜਾਂ ਦਹੀਂ ਵੀ ਦੇ ਸਕਦੇ ਹਾਂ, ਹਲਕੀ ਚੌਲਾਂ ਦੀ ਖਿਚੜੀ ਵੀ ਦੇ ਸਕਦੇ ਹਾਂ।
ਬੱਚਿਆਂ ਨੂੰ ਨੰਗੇ ਪੈਰ ਨਾ ਰੱਖੋ, ਸਰਦੀਆਂ 'ਚ ਉਹਦੇ ਕੱਪੜੇ ਮੋਟੇ ਕਰਕੇ ਰੱਖੋ, ਪੈਰਾਂ 'ਚ ਬੰਨ੍ਹ ਕੇ ਰੱਖਣ ਅਤੇ ਉਹਦਾ ਇਸ ਤਰ੍ਹਾਂ ਕਰਕੇ ਦਸਤਾਂ ਤੋਂ ਬਚ ਸਕਦੇ।
ਬੱਚੇ ਦੀ ਖੁਰਾਕ ਨਾ ਬੰਦ ਕਰੋ। ਜੇਕਰ ਦਸਤ ਅਜੇ ਵੀ ਨਾ ਠੀਕ ਹੋਣ ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਧੰਨਵਾਦ।
ਆਲੂ ਦੀ ਭੁਰਜੀ।